ਏ ਪਰਸੋ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ ਪਹਿਲਾਂ ਫੋਨ ਕਰਿਆ ਸੀ ਉਹਨੇ 13 ਤਰੀਕ ਨੂੰ ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ ਪਰਸੋ ਮੈਨੂੰ ਫੋਨ ਤੋਂ ਪਤਾ ਲੱਗ ਗਿਆ ਚਾਹ ਨੂੰ ਮੈਂ ਰੋਈਬਿਲ ਕੀ ਮੇਰੇ ਟੀਕੇ ਲਵਾ ਕੇ ਪਾਤਾ ਜੀ ਕੱਲ ਮੇਰੇ ਘਰ ਦੇ ਗਏ ਮੈਨੂੰ ਲਿਆਏ ਕੱਲ ਘਰੇ ਆ ਕੇ ਮੈਂ ਫੋਨ ਲਾਇਆ ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਖਾਓ ਮੈਂ ਜਿਉਂਦੀ ਆ ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਖਾਵਾਂਗੇ ਇਹ ਜਵਾਬ ਕਿਨੇ ਦਿੱਤਾ ਗਿਆ ਕਿਹਦੇ ਵੱਲੋਂ ਕਿਹਾ ਇਹ ਤੇ ਚਾਚੀ ਕਿਨੋਂ ਅੱਛਾ ਜੀ ਤੇ ਉਸ ਤੋਂ ਬਾਅਦ ਹੁਣ ਜਿਹੜੇ ਸਾਰੇ ਗੱਲੋਂ ਪਤਾ ਲੱਗੇ ਦੋ ਬਾਅਦ ਤੁਸੀਂ ਉਹਰੇ ਪਹੁੰਚ ਕੀਤੀ ਹੈ ਕਿਸ ਕਾਰਨ ਆਏ ਉਹਰੇ ਇਹ ਤਾਂ ਸੀ ਆਫਰ ਮੂੰਹ ਵੇਖਣ ਆਏ ਜਦੋਂ ਮੈਨੂੰ ਪਤਾ ਲੱਗਾ ਹੀ ਪਟਿਆਲਾ ਹਸਪਤਲ ਤੇ ਰੱਖਿਆ ਸੀ ਬਾਕੀ ਸਰੇ ਮੈਂ ਮੀਡੀਅਮ ਦੇ ਸਾਹਮ ਕਾਰਨ ਕਾਰਨ ਕੀ ਰਿਆ ਵੀ ਤੁਹਾਨੂੰ ਮਰੀ ਦੱਸ ਰਣੇ ਵਿਚਲਾ ਕਾਰਨ ਕੀ ਐ ਸੀ ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ ਇਹ ਦਾਰੂ ਬੁੱਟੀ ਪੀਂਦੇ ਸੀ ਮੈਨੂੰ ਕੁੱਟਦੇ ਮਾਰਦੇ ਸੀ ਉਸ ਤੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ ਉਸ ਤੋਂ ਬਾਅਦ ਮੈਂ 4 ਸਾਲ ਬੈਠੀ ਰਹੀ ਇਹਨਾਂ ਨੇ ਮੇਰੀ ਸੁਨਮਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਲਿਜ਼ ਕੇਸ ਲਾਤਾ ਕੇਸ ਲਾਏ ਤੋਂ ਬਾਅਦ ਤੇ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ ਚ ਬੋਲ ਪਿਆ ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜੀ ਵਿਆਹ ਕਰਾ ਸਕਦੀ ਐ ਇਹ ਮੈਨੂੰ ਘਰੇ ਰੱਖ ਨਹੀਂ ਸਕਦੀ ਗੱਲ ਆ ਸਾਰੀ ਇਹ ਇਹ 12-13 ਸਾਲ ਦੀ ਗੱਲ ਹੈ ਵੀਰ ਮਤਲਬ 12-13 ਸਾਲ ਤੋਂ ਸ਼ੁਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਨਹੀਂ ਰਹਿੰਦਾ ਸੀ ਫੋਨ ਤੇ ਗੱਲ ਹੁੰਦੀ ਸੀ ਨਾਲ ਨਹੀਂ ਸੀ ਰਹਿੰਦਾ ਅੱਛਾ ਤੇ ਹੁਣ ਜਿਹੜਾ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ ਕੀ ਸਮਝ ਹੈ ਕਿ ਉਹ ਜਿੱਥੇ ਬੰਦਿਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਜੇ ਉਦੋਂ ਉਦੋਂ ਤੱਕ ਜਿਹੜਾ ਕਿਹਾ ਉਹਨੂੰ ਆਪਾਂ ਸ਼ਹੀਦ ਕਰਾਰ ਦਵਾਂਗੇ ਉਹ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨਹੀਂ ਵੀਰ ਮੈਂ ਕਿਸੇ ਜੱਸੇਵੰਦੀ ਨਾਲ ਹੈ ਹੀ ਨਹੀਂ ਕਿ ਵੀ ਜਦੋਂ ਪਹਿਲਾਂ ਇੰਨੇ ਜੱਸੇਵੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ ਹੁਣ ਮੈਂ ਕਿਹਦੇ ਨਾਲ ਖੜਨਾ ਪਹਿਲਾਂ ਨੇ ਕਿਸੇ ਨੇ ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਹ ਤੱਕ ਸਸਕਾਰ ਨਹੀਂ ਕਰਨ ਦਵਾਂਗੇ ਕੀ ਮੰਗ ਕੀ ਤੁਹਾਡੀ ਮੇਰੀ ਕੋਈ ਮੰਗ ਨਹੀਂ ਵੀਰੇ ਮੈਨੂੰ ਆਇਆ ਵੀ ਚੱਲੇ ਦੀ ਮਿੱਟੀ ਵਿਚਾਰੇ ਦੀ ਉਹ ਹੋ ਜਾਏ ਤੇ ਆਪਦਾ ਬਸ ਉਹ ਨਹੀਂ ਮਿੱਟੀ ਹੋ ਜਾਈ ਯਾ ਇਕੱਲਾ ਚਿਹਰਾ ਹੀ ਦੇਖਣਾ ਪੁੱਤ ਨਹੀਂ ਵੀਰੇ ਮਿੱਟੀ ਵੀ ਹੋਵੇ ਵਿਚਾਰੇ ਦੀ ਕਾਹਤੋਂ ਐਵੇਂ ਰੋਲੀ ਜਾਂਦੇ ਆ ਤੇ ਜਿਹੜੀ ਜਥੇਵੰਦੀਆਂ ਮੰਗ ਕਰ ਰਹੀਆਂ ਨੇ ਉਹ ਠੀਕ ਲੱਗਦਾ ਤੁਹਾਨੂੰ ਨਹੀਂ ਨਹੀਂ ਮੇਰਾ ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ ਨਾਮ ਆ ਕਿਸੇ ਜਥੇਵੰਦੀ ਚ ਹੈਗੀ ਨਹੀਂ ਜਥੇਵੰਦੀ ਜਥੇਵੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਹਦੇ ਤੱਕ ਨਹੀਂ ਕਰਾਂਗੇ ਜਥੇਵੰਦੀ ਸਹੀ ਹੈ ਪਰ ਤੁਸੀਂ ਕੀ ਜਥੇਵੰਦੀ ਚ ਹੈ ਨਹੀਂ ਮੇਰਾ ਰੋਲ ਮੈਂ ਤਾਂ ਕਹਿੰਦੀ ਬਦੀ ਮਿੱਟੀ ਵਿਚਰਦੀ ਇਸ ਮਿੱਟੀ ਜਾਵੇ ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ ਹਾਂ ਵੀ ਹੋ ਜਾ ਜਲਦੀ ਮਿੱਟੀ ਸੇਤੀ ਸਮੇਟੀ ਜਾਵੇ ਪਰ ਫਿਰ ਜਥੇਵੰਦੀਆਂ ਦੀ ਜਿਹੜੀ ਮੰਗ ਆ ਕਿ ਉਹ ਨਜਾਇਜ਼ ਆ ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ ਆਸੀਂ ਨਹੀਂ ਕਹਿੰਦੇ ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਵੰਦੀ ਦਾ ਨਾ ਮੇਰੀ ਕੋਈ ਮੰਗਾ ਨਾ ਮੈਂ ਜਥੇਵੰ ਉਹਨਾਂ ਵਾਰ ਕੀ ਗੋਗੇ ਉਹਨਾਂ ਵਾਰ ਉਹ ਕਿਉਂ ਕਹਿ ਗਿਆ ਇਸ ਤਰੀਕੇ ਦਾ ਨਾਲੇ ਸਭ ਪੈਸਿਆਂ ਦੇ ਭੁੱਖੇ ਨਹੀਂ ਸਭ ਵੀਰੇ ਹੁਣ ਪੈਸਾ ਖੇੜ ਇਕੱਠਾ ਕਰਦੇ ਆ ਹਾਂ ਪੈਸੇ ਨੂੰ ਪੈਸੇ ਲਈ ਤਾਂ ਮਨਾ ਕਰ ਰਹੇ ਨਹੀਂ ਕਾਊਂਟ ਦੇ ਰਹੇ ਨੇ ਕਾਊਂਟ ਕਰ ਵੀਰੇ ਪੈਸੇ ਨੂੰ ਮਨਾ ਕਰਦੇ ਆ ਤੇ ਕਾਊਂਟ ਮੋਬਾਈਲਾਂ ਤੇ ਸਭ ਮੋਬਾਈਲਾਂ ਤੇ ਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ ਨਹੀਂ ਜਦੋਂ ਤੁਹਾਡੇ ਨਾਲ ਸ਼ੁਭਦਾ ਕੀ ਕਨੈਕਸ਼ਨ ਨਹੀਂ ਸੀ ਜਦੋਂ ਤੁਹਾਡੇ ਨਾਲ ਸ਼ੁਭਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ ਪਰ ਫਿਰ ਉਹ ਕਿਸਾਨ ਜਿਹੋ ਤੇ ਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ ਸਾਡੇ ਸੰਘਰਸ਼ ਦਾ ਸ਼ਹੀਦ ਆ ਫਿਰ ਕਿਸਾਨ ਜਿਥੇ ਬੰਦਿਆ ਆਪਣੇ ਮੁਤਾਬਕ ਹੀ ਫੈਸਲਾ ਕਰੇ ਵੀਰ ਮੈਂ ਮੇਰਾ ਪੁੱਤ ਨਹੀਂ ਮੈਂ ਨਾਮਿਨੇਟਡ ਚ ਨਹੀਂ ਰੱਖਿਆ ਬਿਲਕੁਲ ਤੁਹਾਡਾ ਪਰ ਤੁਹਾਡਾ ਸ਼ੁਭ ਨਾਲ ਹੁਣ ਜਿਥੇ ਬੰਦਿਆ ਤੇ ਜਿ세 ਬੰਦਿਆ ਨੇ ਉਹਨਾਂ ਦਾ ਦੇ ਦਿੱਤਾ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ ਉਹਦਾ ਸਹੀ ਪੁੱਛਦੇ ਵੀ ਮਾਂ ਕਿੱਥੇ ਆ ਜਦੋਂ ਮੈਂ ਘਰੇ ਫੋਨ ਲਾਇਆ ਉਹਦਾ ਵੀ ਜੱਸੇ ਬੰਦਾਂ ਉੱਥੇ ਹੀ ਸੀ ਉਹਦਾ ਪੁੱਛਦਿਆਂ ਵੀ ਮਾਂ ਦਾ ਫੋਨ ਆਇਆ ਬੰਦਿਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ ਜੋ ਸਾਰੇ ਪਿੰਡ ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ ਮੈਂ ਮਰੀ ਨਹੀਂ ਜੇ ਮਰੀ ਆਵਾਂ ਤਾਂ ਸਾਰੇ ਪਿੰਡ ਚ ਪਤਾ ਹੋਵੇ ਮਰੀ ਆ ਮੈਂ ਜਿਉਂਦੀ ਖੜੀ ਆ ਖੁਦ ਆ ਗਈ ਆ ਮੈਂ ਆਪ ਜਿਉਂਦੀ ਕਰ ਕੀ ਆਈ ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਹਾਂ ਵੀਰੇ ਹਾਂ ਹਾਂ ਵੀਰੇ ਸਿਰਫ ਇਹ ਚ ਅਨਰੋਧੀ ਮਿੱਟੀ ਨਾ ਖਰਾਬ ਹੋਵੇ ਹਾਂ ਮਿੱਟੀ ਨਾ ਖਰਾਬ ਹੋਵੇ ਵੀਰੇ ਬੱਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸ਼ਿਸ਼ਕਾਰ ਹੋਵੇ ਆਹ ਵੀ ਤੁਸੀਂ ਜੋ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ ਉਹ ਉਹਨੂੰ ਕਿਵੇਂ ਦੇਖਦੇ ਤੁਸੀਂ ਵੀ ਮਿਲਣੀ ਉਹ ਬਸ ਵੀਰੇ ਠੀਕ ਹੈ ਮੇਰੀ ਗੁੜੀਆਂ ਨੂੰ ਸਰਕਾਰੀ ਨੌਕਰੀ ਮਿਲ ਜੇ ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ ਤੇ ਜਿਹੜੀ ਹੁਣ ਕੈਸ਼ ਨਕਦ ਮਦਦ ਜਿਹੜੀ ਕਰੇ ਉਹ ਨਕਦ ਮਦਦ ਉਹ ਕਿਧੇ ਵੱਲ ਜਾਏਗੀ ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰ ਉਹਨੂੰ ਲੈਣਗੇ ਉਹ ਜਿਵੇਂ ਸਰਕਾਰ ਦੀ ਮਰਜ਼ੀ ਸ਼ੁਕਰਨਾ ਤੁਹਾਡੀ ਗੱਲ ਬਾਤ ਹੁੰਦੀ ਹਾਂ ਆਹ ਵੀ ਰਹਿੰਦੀ ਸੀ ਹੁੰਦੀ ਰਹਿੰਦੀ ਸੀ ਜੀ ਦਾਵਾ ਕਰਦੇ ਉਹਦੀ ਮਾਂ ਤੇ ਹੋਣ ਦਾ ਦਾਵਾ ਕਰਦੇ ਉਹਨਾਂ ਜਿਹੜੇ ਨਕਦ ਦੇ ਪੈਸੇ ਤੁਹਾਨੂੰ ਮਿਲਣ ਆਉਂਦਾ ਸੀ ਸ਼ੁਕਰਨ ਹਾਂ ਵੀਰੇ ਆ ਜਾਂਦਾ ਸੀ ਨਾਨਕੀ ਆਉਂਦਾ ਹੁੰਦਾ ਸੀ ਵੀਰੇ ਹਾਂ ਮੈਂ ਤੁਸੀ ਵੀਰਪਾਲ ਕਰ ਵੀਰਪਾਲ ਜੀ ਹੁਣ ਨਗਦ ਮਿਲੇਗੀ ਉਹਦਾ ਕੌਣ ਹੋਏਗਾ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲੇਗਾ ਜਿਹੜੀ ਜਿਚਾਰ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਵੀ ਰੋਲ ਨਹੀਂ ਹੈਗਾ ਕਿ ਕਿਸੇ ਪੰਛੀ ਦੇ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ ਨਾ ਵੀਰੇ ਮੈਂ ਕਿਸੇ ਕਿ ਨਹੀਂ ਗੇਮ ਜੇ ਤਾਂ ਮੈਂ ਕਿਸੇ ਗੇਮ ਵਿੱਚ ਆਈ ਹਾਂ ਮੈਂ ਫਿਰ ਤਾਂ ਮੈਂ ਗੇਮ ਖੇਡਾਂ ਮੈਂ ਤਾਂ ਸਿਰਫ ਆਪਣੇ ਪੁੱਤ ਦੀ ਮਾਰੀ ਹੈ ਮਤਲਬ ਤੁਹਾਨੂੰ ਆਪਜੀ ਦੀ ਵੀ ਗੱਲ ਕਹਿ ਰਹੇ ਹੋ ਤੁਸੀਂ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕ ਨਹੀਂ ਵੀਰੇ ਮੇਰਾ ਕਿਸੇ ਨਾਲ ਕੋਈ ਤਾਲਕ ਨਹੀਂ ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ ਕਰਦਿਆਂ ਨਾਲ ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਨਹੀਂ ਤੁਹਾਡੀ ਤੁਹਾਡੀ ਨੀਜੀ ਕੋਈ ਮੰਗ ਨਹੀਂ ਨਹੀਂ ਕੋਈ ਮੰਗ ਨਹੀਂ ਮੈਨੂੰ ਮੇਰੇ ਪੁੱਤ ਨੂੰ ਜਾਇਆ ਹੈ